ਹੁਣ ਆਪਾਂ ਬਾਵਾਂਗੇ ਖੇਤ। ਚਲੋ ਆ ਬਹਿ ਗਏ ਆਪਾਂ। ਲਓ ਜੀ, ਆਪਾਂ ਚਲਾ ਰਹੇ ਹਾਂ ਟਰੈਕਟਰ।
ਬਸ।
ਵੀਰਾ ਕਹਿੰਦਾ babbal kaur ਨੇ ਬਾਤੀ ਜ਼ਮੀਨ। ਕੀ ਕਹਿ ਰਹੇ ਆ? ਦੇਖੋ,
ਟਰੈਕਟਰ ਜੱਟ ਦਾ ਭੰਗੜਾ ਪਾਉਂਦਾ, ਟਰੈਕਟਰ ਜੱਟ ਦਾ।
ਹੁਣ ਚਲਾਊਗਾ ਸੱਤਾ ਟਰੈਕਟਰ। ਆ ਲੱਗੇ ਹੋਏ ਆ ਸਾਡੇ ਅੰਗੂਰ, ਆ ਦੇਖੋ। ਇਹ ਵੀ ਮੈਨੂੰ ਲੱਗਦਾ ਜਦ ਤੱਕ ਪੱਕਣਗੇ ਲੋਕ ਹੀ ਖਾ ਜਾਣਗੇ। ਆ ਇੱਧਰ ਵੀ ਦਿਖਾ, ਇੱਧਰ ਦੇਖ ਸਾਹਮਣੇ। ਸਤਿ ਸ਼੍ਰੀ ਅਕਾਲ ਜੀ, ਅੱਜ ਆਪਾਂ ਪਹੁੰਚੇ ਹੋਏ ਆ ਖੇਤ ਤੇ ਆਓ ਤੁਹਾਨੂੰ ਦਿਖਾਉਂਦੇ ਆ ਫਿਰ ਮੋਟਰ ਦੇ ਨਜ਼ਾਰੇ। ਆ ਸਾਹਮਣੇ ਆਪਣੀ ਮੋਟਰ ਹੈ, ਆ ਮੋਟਰ ਤੇ ਕੰਮਕਾਰ ਚੱਲ ਰਿਹਾ ਬਈ। ਤੇ ਆ ਪਈ ਆ ਘੀਆ ਤੋੜੀ, ਆ ਪਈ ਆ ਜੀ ਗਰੇਟਾਂ ਚ ਪਾਈ, ਹੁਣੇ ਜਾਊਗੀ ਮੰਡੀ। ਲੈ ਵੀ ਘੁੰਮੋ ਮੇਰੇ ਨਾਲ ਤੁਸੀਂ ਹਨਾ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅੱਜ ਖੇਤਾਂ 'ਚ ਬਣ ਕੀ ਰਿਹਾ। ਆਹ ਦੇਖ ਲਓ, ਪਹਿਲਾਂ ਇੱਕ ਮੈਂ ਤੁਹਾਨੂੰ ਝਲਕ ਜੀ ਦਿਖਾਣਾ, ਬਾਕੀ ਫਿਰ ਦਿਖਾਨੀ ਆ ਸਹੀ ਤਰ੍ਹਾਂ।
ਲਗਾ ਤਾਂ ਸਹੀ ਕੰਮ ਕਰ। ਬਸ ਬਸ ਬਸ।
ਆ ਲੱਗਿਆ ਹੋਇਆ ਸੱਤਾ, ਇਹ ਵੀ ਪਹੁੰਚਿਆ ਹੋਇਆ ਮੇਰੇ ਨਾਲ ਮੋਟਰ ਤੇ। ਲੈ ਵੀ ਇਹ ਲੱਗ ਰਿਹਾ ਸੱਤਾ ਕੰਮ ਕਰਨ। ਕੀ ਆ, ਕਿੰਨੇ ਰੁਪਏ ਵਿਕ ਰਹੀ ਆ ਘੀਆ?
ਇਹ ਹੋਏਗੀ ਦਸ ਕੁ ਰੁਪਏ ਆ ਮੰਡੀ
ਦਸ ਰੁਪਏ ਆਪਣੀ ਜਾ ਰਹੀ ਆ ਹਨਾ।
ਥੋਕ ਰੇਟ।
ਆਪਾਂ ਘਰਾਂ ਤੱਕ ਪਹੁੰਚਦੇ ਹੋਏ ਤਾਂ ਵੀਹ ਪੱਚੀ ਹੋ ਜਾਂਦੀ ਆ।
ਹਾਂ, ਇੰਨੀ ਉਹ ਆਪਣੀ ਮਰਜ਼ੀ ਆ ਦੇ ਉਸਕੀ ਰੇਹੜੀ ਵਾਲੇ ਕੀ ਕਿੰਨੀ ਵੇਚਦਾ।
ਅੱਛਾ, ਕਿੰਨੇ ਕੁ ਗ੍ਰੇਡ ਤੋੜ ਲਏ?
ਹਲੇ ਤਾਂ ਤੋੜੇ ਆ ਦੋ ਤਿੰਨ ਪੰਜ ਛੇ ਸੱਤ ਕੁ ਤੋੜੇ ਆ ਹਲੇ।
ਸੱਤ ਗ੍ਰੇਡ ਤੋੜ ਲਏ ਹੈ।
ਹੂੰ
ਇੱਕ ਗ੍ਰੇਡ 'ਚ ਕਿੰਨੀ ਕੁ ਕਿਲੋ ਪੈਂਦੀ ਆ ਭਲਾ ਇਹ?
ਪੱਚੀ ਕਿਲੋ ਕੇ ਆਸ-ਪਾਸ। ਜੇ ਜ਼ਿਆਦਾ ਭਰ ਦੇਂਗੇ ਥੋੜਾ ਜਿਹਾ ਪੱਚੀ ਹੋ ਜਾਏਗੀ, ਘੱਟ ਕਰ ਦੇਂਗੇ ਥੋੜਾ ਘੱਟ ਜਾਏਗੀ।
ਅੱਛਾ, ਹੂੰ ਹੂੰ ਲੈ ਵੀ ਇਹ ਹੈਗਾ ਆਪਣੇ ਖੇਤ ਤੇ ਆ ਪਈ ਆ ਸਬਜ਼ੀ।
ਆ ਦਿਖਾ ਲੈਣਾ ਨੇੜੇ ਦੇ ਕੇ।
ਹਾਂ, ਤੁਹਾਨੂੰ ਦਿਖਾ ਕੇ ਲਿਆਉਂਦੇ ਅੱਜ ਸਾਡੇ ਖੇਤਾਂ 'ਚ ਕੀ ਕੀ ਲੱਗਿਆ। ਪਹਿਲਾਂ ਉਰੀ ਤੋਂ ਸ਼ੁਰੂ ਕਰ ਲਾਂ ਮੈਂ। ਆਹ ਲੱਗਿਆ ਹੋਇਆ ਜੀ ਆੜੂ। ਮੰਮੀ, ਆੜੂ ਕਿੱਥੇ ਗਏ ਇਹਦੇ?
ਆੜੂ ਤੇ ਫਿਰ ਗਿਆ ਝਾੜੂ।
ਆੜੂ ਤੇ ਫਿਰ ਗਿਆ ਝਾੜੂ, ਸਾਰੇ ਲੋਕ ਤੋੜ ਕੇ ਖਾ ਗਏ ਬਈ।
ਇਹ ਖਾ ਖਾ ਗਏ ਸੁਣਦਾ।
ਲੈ, ਮੈਂ ਜਿਸ ਦਿਨ ਪਹਿਲੇ ਦਿਨ ਆਈ ਸੀ, ਆੜੂ ਮੈਂ ਕਹਿੰਨੀ ਆ ਪੱਤੇ ਘੱਟ ਸੀਗੇ, ਆੜੂ ਜ਼ਿਆਦਾ ਸੀਗੇ। ਆਹ ਦੇਖ ਲਓ ਅੱਜ ਹਾਲ, ਆੜੂ ਤਾਂ ਇੱਕ ਵੀ ਨਹੀਂ ਰਿਹਾ, ਪੱਤੇ ਹੀ ਪੱਤੇ ਰਹਿ ਗਏ।
ਕਦੇ ਪੱਕ ਗਏ।
ਹੂੰ ਹੂੰ ਜੇ ਮੈਨੂੰ ਪਤਾ ਹੁੰਦਾ ਮੈਂ ਉਸੇ ਦਿਨ ਖਾ ਜਾਂਦੀ। ਆ
ਆ ਇੱਧਰ ਦਿਖਾ ਦਿੰਦੇ ਆ।
ਆ ਨਿੰਬੂ ਲੱਗਿਆ ਛੋਟਾ ਜਿਹਾ, ਆ ਪਤਾ ਨਹੀਂ ਕੀ ਆ। ਆ ਖੜਿਆ ਪੁਦੀਨਾ ਚਟਨੀ ਵਾਸਤੇ।
ਇਹ ਕੱਲ ਤੋਰੀ ਲੱਗ ਰਹੀ ਹੈ, ਹਲੇ ਬਹੁਤ ਛੋਟੀ ਆ।
ਆ ਕਾਲੀ ਤਾਰੀ ਕਾਲੀ ਤੋਰੀ ਲੱਗੀ ਹੋਈ ਆ। ਪਹਿਲਾਂ ਅੰਗੂਰ ਦਿਖਾਨੀ ਆ, ਅੰਗੂਰ ਲੱਗੇ ਆ ਖਾਸੇ ਸਾਡੇ।
ਬਹੁਤ ਕਰੂੰਗੀ।
ਇਹ ਆ ਜਾਓ ਫਿਰ ਤੁਹਾਨੂੰ ਦਿਖਾਨੀ ਆ। ਸੁੱਤੇ
ਹਾਂ,
ਇਹ ਲੈ ਆ ਲੱਗੇ ਹੋਏ ਨੇ। ਔਰ ਇਹਨੂੰ ਲਿਆ ਮਾੜਾ ਜਿਹਾ ਕੈਮਰਾ, ਉਹ ਮੈਂ ਤਾਂ ਡਿੱਗ
ਇੱਕ ਮਿੰਟ ਫਿਰ ਠਹਿਰ। ਹਾਂ।
ਆ ਲੱਗੇ ਹੋਏ ਆ ਸਾਡੇ ਅੰਗੂਰ, ਆ ਦੇਖੋ। ਇਹ ਵੀ ਮੈਨੂੰ ਲੱਗਦਾ ਜਦ ਤੱਕ ਪੱਕਣਗੇ ਲੋਕ ਹੀ ਖਾ ਜਾਣਗੇ। ਆ ਇੱਧਰ ਵੀ ਦਿਖਾ ਮਾੜਾ ਜਿਹਾ, ਟੇਢਾ ਆ ਇੱਧਰ। ਆ ਦੇਖ, ਬੱਲੇ ਬੱਲੇ ਖਾਸੇ ਲੱਗੇ ਹੋਏ ਨੇ ਅੰਗੂਰ ਤਾਂ, ਪਰ ਜੇ ਆਪਣੇ ਤੱਕ ਬਚਣਗੇ ਤਾਂ ਹੀ ਆ। ਅਸਾਂ ਹੁਣ ਦੇਖ ਕੇ
ਹੂੰ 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 ਹੂੰ
ਆ ਉਰੇ ਨੂੰ ਦਿਖਾ, ਇੱਧਰ ਨੂੰ ਆ ਜਾ, ਲੈ ਮੇਰੇ ਮਗਰ ਮਗਰ ਆ ਜਾ।
ਆ ਗਿਆ।
ਕਿੰਨੇ ਸੋਹਣੇ ਲੱਗੇ ਹੋਏ ਨੇ, ਪਰ ਜਦੋਂ ਤੱਕ ਆਪਾਂ ਅਗਲੀ ਵਾਰੀ ਆਵਾਂਗੇ ਮੈਨੂੰ ਨਹੀਂ ਲੱਗਦਾ ਬਚਣਗੇ।
ਹੂੰ
ਆਉਂਦਿਆਂ ਨੂੰ ਤਾਂ ਝਾੜੂ ਫੇਰ ਦਿੰਦੇ ਨੇ ਲੋਕ ਇੱਥੇ,
ਹੂੰ ਹੂੰ ਹੂੰ
ਪਤਾ ਨਹੀਂ ਕੌਣ ਖਾ ਜਾਂਦਾ।
ਆ ਉੱਪਰ ਚੀਕ ਵੀ
ਅਸੀਂ ਤਾਂ ਬਣਾਉਂਦੇ ਹੀ ਰਹਿ ਜਾਂਦੇ ਆ, ਖਾ ਜਾਂਦੇ। ਆਹ ਚੀਕੂ ਲੱਗੇ ਹੋਏ ਨੇ ਬਈ, ਚੀਕੂ। ਏਦਾਂ ਏਦਾਂ ਕੈਮਰਾ ਕਰਕੇ ਦਿਖਾ ਉਰੇ ਨੂੰ। ਆ ਲੈ ਮੈਂ ਬਣਾਵਾਂ ਟੇਢਾ ਕਰਕੇ ਐ। ਜਦ ਪਿਛਲੀ ਵਾਰੀ ਆਏ ਸੀ ਨਾ, ਚੀਕੂਆਂ ਦੇ ਵੀ ਗੁੱਛੇ ਦੇ ਗੁੱਛੇ ਲੱਗੇ ਹੋਏ ਸੀ।
ਐਨ ਕਰਕੇ।
ਆ ਚੀਕੂ ਵੀ ਘੱਟ ਹੀ ਹੋ ਗਏ ਹੁਣ ਤਾਂ। ਆਹ ਦੇਖੋ, ਕੱਚੇ ਨੇ ਇਹ ਹਲੇ, ਤਾਂ ਹੀ ਰਹਿ ਗਏ।
ਹਾਂ, ਕੱਚੇ ਪਏ ਹਾਲੇ ਤਾਂ ਸਾਰੇ,
ਕੱਚੇ ਨੇ ਤਾਂ ਹੀ ਰਹਿ ਗਏ ਮੈਂ ਕਹਿੰਨੀ ਆ, ਨਹੀਂ ਤਾਂ ਹੁਣ ਨੂੰ ਖਾ ਜਾਣੇ ਸੀ ਸਾਰੇ। ਹੈ ਨੀ ਕੋਈ, ਚੱਲ ਛੱਡ।
ਜਮਾ ਹੀ ਕੱਚੇ ਆ।
ਆ ਇੱਧਰ ਇਹ ਕੀ ਲੱਗਿਆ ਹੋਇਆ ਭਲਾ? ਇਹ ਮਸੰਮੀ ਹੈ ਨਾ, ਸੰਗਤਰਾ।
ਸੰਗਤ।
ਆ ਸੰਗਤਰਾ ਵੀ ਲੱਗੇ ਹੋਈ ਸਾਡੇ। ਆ ਲੈ, ਇਹ ਵੀ ਹਲੇ ਕੱਚੇ ਨੇ। ਆ ਹੁਣ ਅਸੀਂ ਦੇਖ ਕੇ ਜਾ ਰਹੇ ਹਾਂ, ਜਦ ਪੱਕ ਗਏ ਫੇਰ ਨਹੀਂ ਮਿਲਦੇ ਮੁਲਦੇ ਸਾਨੂੰ। ਆ ਲੱਗੇ ਨੇ ਛੋਟੇ ਛੋਟੇ, ਸੋਹਣੇ ਲੱਗੇ ਹਨਾ ਸੰਗਤਰੇ ਤਾਂ। ਤੇ ਆ ਹੈਗਾ ਅਮਰੂਦ, ਅਮਰੂਦ ਵੀ ਲੱਗ ਰਹੇ ਹੋਏ ਨੇ, ਲੱਗੇ ਹੋਏ ਨੇ। ਆਹ ਨੇ ਛੋਟੇ ਛੋਟੇ, ਬਹੁਤ ਲੱਗੇ ਹੋਏ ਨੇ। ਤੇ ਇੱਧਰ ਫਸਲ ਲੱਗੀ ਹੋਈ ਆ ਆਪਣੇ ਸਾਰੀ। ਆਹ ਕੁੱਕੜੀਆਂ ਲੱਗੀਆਂ ਹੋਈਆਂ ਨੇ, ਛੱਲੀਆਂ। ਆ ਵੀ ਦੇਖ ਲਓ। ਲੱਗਦੀ ਤੂੰ ਮੱਕੀ ਦੀ ਛੱਲੀ ਨੀ ਕੱਲੀ, ਦੱਸ ਕਿੱਧਰ ਨੂੰ ਚੱਲੀ। ਲੈ
ਲੈ ਫੜਾ।
ਆ ਲੱਗੀਆਂ ਹੋਈਆਂ ਭਾਈ ਖੇਤ 'ਚ ਛੱਲੀਆਂ, ਜਿਹਨੇ ਜਿਹਨੇ ਖਾਣੀਆਂ। ਆ ਦੇਖੋ, ਉਹ ਗਾਣਾ ਨਹੀਂ ਸੁਣਿਆ ਹੈਗਾ?
ਉਹਦੇ ਉੱਪਰ ਦੀ ਨਹੀਂ,
ਲੱਗਦੀ ਤੂੰ ਮੱਕੀ ਦੀ ਛੱਲੀ ਨੀ ਕੱਲੀ, ਦੱਸ ਕਿੱਧਰ ਨੂੰ ਚੱਲੀ, ਮੇਰਾ ਦਿਲ ਤੇਰੇ ਤੇ ਆ ਗਿਆ, ਤੈਨੂੰ ਗੱਲ ਸਮਝਾਵਾਂ ਨੀ, ਆ ਬੈਠ ਬੁੜੇ ਤੇ ਟਾਂਗੇ ਤੇ ਤੈਨੂੰ ਸੈਲ ਕਰਾਵਾਂ ਨੀ।
ਉੱਪਰ ਤਾਂ ਠੀਕ ਆ, ਅੱਗੇ ਠੀਕ ਹੈ।
ਆ ਲੱਗੀਆਂ ਹੋਈਆਂ ਭਾਈ ਛੱਲੀਆਂ, ਖਾ ਲਓ। ਤੇ ਆ ਇੱਧਰ ਮੋਟਰ ਚੱਲ ਰਹੀ ਆ, ਆ ਪਾਣੀ ਵੀ ਜਾਂਦਾ ਦਿਖਾ ਬਈ। ਆ ਜਾ ਰਿਹਾ ਪਾਣੀ ਖੇਤਾਂ ਨੂੰ। ਉਹ ਤਾਂ ਦੇਖੋ ਆਪਾਂ ਘਰਾਂ 'ਚ ਫਿਲਟਰ ਪਾਣੀ ਪੀਂਦੇ ਆ, ਪਰ ਖੇਤਾਂ 'ਚ ਤਾਂ ਅਸੀਂ ਖਾਲ 'ਚ ਚੱਲਦਾ ਹੋਇਆ ਪਾਣੀ ਵੀ ਬੁੱਕ ਭਰ ਕੇ ਪੀ ਲੈਂਦੇ ਆ ਇੱਥੋਂ, ਹੈਨਾ ਸੱਤੇ?
ਹਾਂ ਹਾਂ, ਸਾਫ ਪਾਣੀ ਆ ਬਿਲਕੁਲ।
ਵਧੀਆ ਲੱਗਦਾ ਫਿਲਟਰ ਹੋਇਆ ਹੋਇਆ। ਆ ਜਾ ਉਧਰ ਨੂੰ ਵੀ ਚੱਲੀਏ ਮਾੜਾ ਜਿਹਾ ਗੇੜਾ ਜਿਹਾ ਮਾਰ ਕੇ ਆਈਏ ਫਿਰ।
ਤੀਜੇ ਪੱਤਨ ਦਾ ਪਾਣੀ ਆ ਇਹ, ਹਲ ਸਾਫ ਆ।
ਹਾਂ ਚੱਲ ਉਧਰ ਨੂੰ ਗੇੜਾ ਕੱਢ ਕੇ ਆਈਏ ਮਾੜਾ ਜਿਹਾ ਇੱਕ,
ਉਧਰ ਨੂੰ ਚੱਲ ਫਿਰ, ਆਇਆ ਇੱਧਰ ਨੂੰ।
ਉਹ ਜਿੱਥੇ ਆਪਣਾ ਟਰੈਕਟਰ ਚੱਲ ਰਿਹਾ।
ਹਾਂ
ਆ ਨੇ ਬਈ ਡੈਡੀ, ਡੈਡੀ ਕੰਮ ਕਰ ਰਹੇ ਨੇ। ਡੈਡੀ ਜੀ,
ਬਸ ਆ ਟੈਂਕੀ ਰੱਖੀ ਆ।
ਡੈਡੀ ਭਾਈ ਬਿਜੀ ਆ, ਪਾਣੀ ਛੇੜਦੇ ਨਹੀਂ, ਆਪਣੇ ਗਾਲਾਂ ਪੈ ਜਾਣੀਆਂ ਵੀ ਤੁਹਾਨੂੰ ਤਾਂ ਹੋਰ ਕੋਈ ਕੰਮ ਨਹੀਂ ਹੈਗਾ, ਹੈਂ ਚੱਕੀ ਕੈਮਰਾ ਫਿਰੀ ਜਾਂਦੇ ਆ, ਸਾਨੂੰ ਤਾਂ ਕੰਮ ਕਰ ਲੈਣ ਦਿਓ,
ਸਾਫ। ਹੂੰ।
ਹੈਨਾ। ਆ ਲੱਗੇ ਆ ਗੰਨੇ ਬਈ।
ਆ ਗੰਨੇ ਵੀ ਨਾ ਉਸਨੇ ਲੋ ਨੇ ਬੇਰੰਗ ਜੇ ਕਰਤੇ।
ਹੂੰ ਗੰਨੇ ਚੂਪ ਲੈ ਜੱਟਾਂ ਦੇ ਭੋਲੇ ਨੀ, ਲੱਡੂ ਖਾ ਲੈ ਬਾਣੀਏ ਦੇ। ਆਪਣੇ ਗੰਨੇ ਲੱਗੇ ਹੋਏ ਨੇ ਬਈ।
ਹੂੰ ਹੂੰ ਹੂੰ। ਹੋਰ ਦਿਖਾ ਆ।
ਉਹ ਸਾਹਮਣੇ ਚੱਲ ਰਿਹਾ ਟਰੈਕਟਰ ਖੇਤ ਦੇ ਵਿੱਚ, ਉਹ ਸਾਹਮਣੇ ਚੱਲ ਰਿਹਾ। ਤੇ ਇੱਥੇ ਬਾਈ ਜਾ ਰਹੀ ਆ। ਆਪਾਂ ਜਿਹੜੀ ਫਸਲ ਵੱਢੀ ਆ ਉਸ ਦੀ ਜਗ੍ਹਾ ਹੁਣ ਨਵੀਂ ਫਸਲ ਆ ਜਿਹੜੀ ਉਹ ਬੀਜਣ ਲੱਗੇ ਆ। ਆ ਲੱਗੀ ਹੋਈ ਆ ਫਸਲਾਂ, ਭਿੰਡੀਆਂ ਲੱਗੀਆਂ ਹੋਈਆਂ, ਦਿਖਾਈ ਸੱਤੇ ਮੜ ਜੀਆਂ।
ਹਾਂ, ਕਈ ਸ਼ਹਿਰਾਂ ਦੇ ਵਿੱਚ ਨਹੀਂ ਭਾਈ ਪਤਾ ਨਹੀਂ ਹੁੰਦਾ ਬੱਚਿਆਂ ਨੂੰ, ਉਹਨਾਂ ਨੂੰ ਵੀ ਦਿਖਾ ਦਿੰਦੇ ਆ।
ਆ ਭਿੰਡੀਆਂ ਲੱਗੀਆਂ ਹੋਈਆਂ, ਦੇਖ ਲਓ ਕਿੱਦਾਂ ਲੱਗਦੀਆਂ, ਐ ਲੱਗਦੀਆਂ ਬਈ।
ਆ ਵੱਡੀ ਸਭ ਤੋਂ ਪਹਿਲਾਂ ਐਵੇਂ ਦੀ ਲੱਗੇਗੀ, ਦੇਖੋ ਐਵੇਂ ਦੀ ਛੋਟੀ ਜਿਹੀ ਗੰਢ, ਉਸ ਤੋਂ ਬਾਅਦ ਫਿਰ ਐਵੇਂ ਦੀ ਹੋ ਜਾਂਦੀ ਆ, ਫਿਰ ਐਵੇਂ ਦੀ, ਫਿਰ ਐਵੇਂ ਦੀ ਵੱਡੀ।
ਆ ਪੀਲੇ ਪੀਲੇ ਫੁੱਲ ਲੱਗਦੇ ਆ ਭਿੰਡੀਆਂ ਨੂੰ ਐਵੇਂ ਦੇ। ਆ ਕੀ ਆ ਲੱਗੀ ਵਿੱਚ? ਆ ਚੱਲੀਏ ਉਧਰ ਨੂੰ। ਉਹ ਸਾਹਮਣੇ ਚੱਲ ਰਿਹਾ ਟਰੈਕਟਰ, ਮਿੱਟੀ ਬੜੀ ਉੱਡਦੀ ਪਈ ਆ।
ਖੇਤ ਬਾਹਰ ਨੇ
ਹੁਣ ਅਸੀਂ ਐਨ ਲੱਥ ਪੱਥ ਹੋ ਕੇ ਜਾਵਾਂਗੇ ਇੱਥੋਂ। ਨਹਾ ਧੋ ਕੇ ਆਏ ਸੀ। ਹੂੰ
ਉਹ ਸੁੱਕੇ ਪਿਆ ਖੇਤ ਵੀ, ਲੋ ਬਹੁਤ ਚੱਲ ਰਹੀਆਂ ਨਾ, ਸਾਰੇ ਸੁੱਕੇ ਹੋ ਗਏ।
ਹੂੰ ਬਹੁਤ ਜ਼ਿਆਦਾ ਗਰਮੀ ਆ। ਸੱਤੇ ਤੂੰ ਕੀ ਕਰ ਰਿਹਾ?
ਆ ਕਬਾੜ ਰਹਿ ਗਿਆ ਤਾਂ ਮਾੜਾ ਮੋਟਾ,
ਚੱਲ ਇਹ ਤਾਂ ਟਰੈਕਟਰ ਹੀ ਚੱਕ ਦਿੰਦਾ।
ਤਵੀਆਂ ਨਹੀਂ ਲੱਗਦੀਆਂ ਇੱਥੇ, ਤਵੀਆਂ ਉੱਥੇ ਲੱਗਦੀਆਂ ਫਿਰ।
ਲੈ ਆ ਆ ਗਿਆ ਬਈ ਟਰੈਕਟਰ, ਆ ਗਿਆ ਆ ਗਿਆ ਆ ਗਿਆ ਆ ਗਿਆ। ਕਿਉਂ ਬਈ ਟਰੈਕਟਰ ਦਾ ਕਿਹੜਾ ਨਾ ਦੇ ਲਾਂ
ਟਰੈਕਟਰ ਦਾ ਗੇੜਾ ਆਂਦਾ ਚਲਾਣਾ
ਹੈ?
ਦੇ ਲੋ ਗੇੜਾ ਦੇ ਲੋ।
ਇੱਕ ਗੇੜਾ ਲਾ ਦਿੰਨੀ ਆ, ਆ ਜਾ।
ਲਓ ਜੀ ਟਰੈਕਟਰ ਰੋਕ ਲਿਆ ਵੀਰ ਜੀ ਨੇ ਆਪਣੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ ਕਰਦੇ ਆ ਗੱਲਬਾਤ।
और ठीक हो?
ਹਾਂਜੀ ਵਧੀਆ ਜੀ, ਅਸੀਂ ਤਾਂ ਵੀਡੀਓ ਬਣਾ ਰਹੇ ਸੀ।
आधा ऐसा ना ना ठीक है,
ਹਾਂਜੀ ਤੁਸੀਂ ਸੁਣਾਓ?
ठीक है।
ਹਾਏ ਬੜਾ ਗਰਮ ਪਿਆ ਤੂੰ।
गर्म में बहुत है।
ਮੈਂ ਕਿਹਾ ਸੀ ਗੇੜਾ ਦੇ ਲਈਏ ਇੱਕ ਟਰੈਕਟਰ ਦਾ ਹੈ।
ਦਿਓ ਦਿਓ ਲਿਓ।
ਮੈਂ ਬਹਿ ਜਾ ਉੱਤੇ, ਬਣਾ ਲਈ ਵਲੌਗ ਬਣਾ ਲਈ, ਠੀਕ ਹੈ?
बैठे हैं।
ਠੀਕ ਆ,
चला चला मैं।
ਚਲਾਉਂਗੀ ਤਾਂ ਬਾਅਦ ਚ ਨਾ, ਮੈਂ ਚਲਾਉਂਦਾ ਤਾਂ ਨਹੀਂ।
हम्म आ जा,
ਉਧਰ ਨੂੰ ਆਉਂਦੀ ਆ ਫਿਰ, ਕਿੱਧਰ ਨੂੰ ਬੈਠ ਸਾਫਾ ਬੰਦ ਕਰਦੀ ਹੋ।
ਉਹ ਸਾਫ਼ ਕਰ ਲਈ ਮਿੱਟੀ ਉੜ ਉੜ ਕੇ ਨਾ।
ਅਸੀਂ ਵੀਡੀਓ ਬਣਾ ਰਹੇ ਹਾਂ।
ना ना कोई ना,
ਜਿਪਸੀ ਚਾਹੇ ਤੂੰ ਵੀ ਉੱਤੇ ਹੀ ਆ ਜਾ।
आ जा के ऊपर आ जा।
ਹੈ ਉੱਤੇ ਜਾਂਦੇ ਜਾਂਦੇ ਆਪਾਂ ਵੀਡੀਓ ਬਣਾਵਾਂਗੇ।
ਅੱਛਾ ਫੜੀ ਫੜੀ ਕੈਮਰਾ ਫੜ।
ਹੌਲੇ ਚੱਲਾਂ ਹਨੀ, ਸਲੋ ਚੱਲਾਂ।
ਹੈ ਹਾਂ, ਥੋੜਾ ਜਿਹਾ ਸਲੋ ਚੱਲ, ਆਪਾਂ ਵੀਡੀਓ ਬਣਾ ਲੈਂਦੇ ਆ ਵੀਡੀਓ। ਲਓ ਜੀ ਵੀਰ ਜੀ ਖੇਤਾਂ 'ਚ ਟਰੈਕਟਰ ਚਲਾਉਣ ਲੱਗੇ ਹੋਏ ਨੇ। ਹੁਣ ਆਪਾਂ ਬਾਵਾਂਗੇ ਖੇਤ। ਚਲੋ ਆ ਬਹਿ ਗਏ ਆਪਾਂ ਟਰੈਕਟਰ ਤੇ, ਤੇ ਆ ਬੈਠਾ ਸੱਤਾ, ਆ ਹੋ ਰਹੀ ਹੈ ਬਾਈ, ਆ ਲੈ ਲਓ ਪਿੱਛੇ।
ਆ ਫੋਨ ਬਚਾ ਕੇ, ਫੋਨ ਨਾ ਡੇਗਦੀ ਕਿਤੇ, ਫੋਨ ਬਚਾ ਕੇ।
ਨਹੀਂ ਨਹੀਂ ਟਿਕਦਾ ਨਹੀਂ ਹੈਗਾ। ਲੈ ਵੀ ਅੱਜ ਆਪਾਂ ਸੀਗੇ ਵਿਹਲੇ, ਆਪਾਂ ਕਿਹਾ ਚਲੋ ਖੇਤ 'ਚ ਕੰਮ ਕਾਰ ਕਰਾ ਕੇ ਆਉਂਦੇ ਆ, ਨਾਲੇ ਬਣਾਉਂਦੇ ਆ ਵੀਡੀਓ, ਤੇ ਆਪਾਂ ਲੈ ਰਹੇ ਆ ਨਜ਼ਾਰੇ। ਆਹਾ ਹਾ ਹਾ, ਟਰੈਕਟਰ ਤੇ ਹਵਾ ਬੜੀ ਲੱਗ ਰਹੀ ਆ,
ਹਵਾ ਵੀ ਲੱਗਦੀ ਆ, ਗਰਮੀ ਲੋ ਵੀ ਹੈ।
ਗਰਮੀ ਨਹੀਂ ਲੱਗ ਰਹੀ,
ਨਹੀਂ ਤੱਤੀ ਹਵਾ
ਹੁਣ ਨਹੀਂ ਲੱਗ ਰਹੀ,
ਲੱਗਦੀ ਆ।
ਹੁਣ ਤਾਂ ਠੀਕ ਆ।
ਵੀਰੇ, ਤੁਹਾਨੂੰ ਤਾਂ ਨਹੀਂ ਗਰਮੀ ਲੱਗ ਰਹੀ?
ਹਾਂ, ਇਹਦਾ ਠੀਕ ਹੈ, ਐਨ ਬੜੀਆ।
ਅੱਛਾ, ਆ ਲੱਗਿਆ ਬੂਟਾ ਉੱਪਰ।
ਹੋਰ
ਆਹ ਦੇਖ ਲਓ ਬਗਲੇ, ਇਹਨਾਂ ਨੂੰ ਕੀੜੇ ਮਿਲ ਰਹੇ ਨੇ, ਉਹਨੇ ਕੀੜੇ ਖਾ ਰਹੇ ਨੇ।
ਉਹ ਫੜ ਕੇ ਬੈਠ ਕਰ ਨਿਕਾਲ
ਨਹੀਂ, ਮੈਂ ਡਿੱਗਦੀ ਨਹੀਂ, ਮੈਨੂੰ ਐਕਸਪੀਰੀਅੰਸ ਹੈਗਾ। ਲਓ ਬਈ,
ਬਸ ਜ਼ਿਮੀਂਦਾਰੀ ਦੇਖ ਲਓ ਕਿੰਨੀ ਔਖੀ ਆ, ਕਿੰਨੀ ਧੁੱਪ ਦੇ ਵਿੱਚ ਆਪਾਂ ਘਰਾਂ 'ਚ ਏਸੀਆਂ 'ਚ ਬੈਠੇ ਆ, ਪਰ ਇੱਥੇ ਦੇਖੋ ਕਿੰਨੀ ਤੱਤੀ ਮਿੱਟੀ ਆ ਤੇ ਲੋ ਚੱਲ ਰਹੀ ਆ ਪੂਰੀ।
ਹਾਂ, ਤੁਸੀਂ ਸਬਜ਼ੀ ਖਰੀਦਣ ਲੱਗਿਆ ਕਹਿ ਦਿੰਦੇ ਨੇ ਭਾਈ ਵੀਹ ਰੁਪਏ ਕਿਲੋ ਵਾਲੀ ਪੰਜ ਰੁਪਏ ਚ ਦੇ ਜਾ। ਆਹ ਦੇਖ ਲਓ ਕਿੰਨੀ ਮਿਹਨਤ ਹੁੰਦੀ ਆ।
ਜ਼ਿਮੀਂਦਾਰਾਂ ਦਾ ਹੱਥ ਵੀ ਬਚਦਾ। ਹੁਣ ਕੀ ਆ, ਲਾ ਲਓ ਆਪਾਂ ਦਸ ਰੁਪਏ ਕਿਲੋ ਵੇਚ ਰਹੇ ਆ ਤੇ ਰੇਹੜੀ ਤੇ ਤੁਸੀਂ ਦੇਖ ਲਓ ਵੀ ਕਿੰਨੀ ਤੁਹਾਨੂੰ ਪੈ ਰਹੀ ਆ, ਵੀਹ ਪੈ ਰਹੀ ਆ, ਪੱਚੀ ਪੈ ਰਹੀ ਆ।
ਹਾਂ, ਸਹੀ ਗੱਲ ਹੈ। ਸਾਡੀ ਸਬਜ਼ੀ ਹੈ ਜਿਹੜੀ ਦਸ ਰੁਪਏ, ਪੰਜ ਰੁਪਏ, ਦੋ ਰੁਪਏ ਜਾਂਦੀ ਆ ਮੰਡੀ 'ਚ ਹਨਾ, ਜਦੋਂ ਵਿਕਦੀ ਆ, ਤੇ ਜਦੋਂ ਫਿਰ ਰੇਹੜੀਆਂ ਤੇ ਪਹੁੰਚ ਜਾਂਦੀ ਆ ਪੱਚੀ ਤੀਹ ਰੁਪਏ ਕਿਲੋ ਹੋ ਜਾਂਦੀ ਆ, ਚਾਲੀ ਰੁਪਏ ਕਿਲੋ ਪਹੁੰਚਦੀ ਆ ਤੁਹਾਡੇ ਘਰਾਂ ਤੱਕ।
ਹਾਂ, ਜ਼ਿਮੀਂਦਾਰ ਦੇਖੋ ਖਰਚਾ ਵੀ ਕਰ ਰਿਹਾ ਵਿੱਚ ਸਾਰਾ, ਤੇ ਪਰ ਰੇਹੜੀ ਵਾਲਾ ਉਸਨੂੰ ਖਰੀਦ ਕੇ ਦੁੱਗਣੇ ਰੇਟ ਤੇ ਵੇਚ ਦਿੰਦਾ ਬਿਨਾਂ ਖਰਚੇ।
ਮੈਂ ਤਾਂ ਤੁਹਾਨੂੰ ਇੱਕ ਸਲਾਹ ਦਿੰਦੀ ਆ, ਜਿਨ੍ਹਾਂ ਦੇ ਨੇੜੇ ਨੇੜੇ ਖੇਤ ਪੈਂਦੇ ਨੇ, ਸਿੱਧੀ ਜ਼ਿਮੀਦਾਰ ਤੋਂ ਖੇਤ 'ਚ ਜਾ ਕੇ ਹੀ ਸਬਜ਼ੀ ਖਰੀਦ ਲਿਆ ਕਰੋ, ਹੈਨਾ ਬਈ?
ਹਾਂ, ਉਹ ਫਾਇਦਾ ਜ਼ਿਮੀਂਦਾਰ ਦਾ ਫਾਇਦਾ ਹੋ ਜਾਏਗਾ।
ਹਾਂ, ਜ਼ਿਮੀਦਾਰ ਮੰਡੀ ਤੋਂ ਜਾਣ ਤੋਂ ਬਚੂਗਾ ਤੇ ਤੁਹਾਨੂੰ ਤਾਜ਼ੀ ਸਬਜ਼ੀ ਮਿਲ ਜਾਣੀ ਆ। ਤੁਸੀਂ ਬੋਲਣਾ ਵੀਰੇ ਕੁਛ?
ਬਸ ਤਾਂ ਠੀਕ ਠਾਕ ਹੈ ਨਾ, ਬੜੀਆ ਚੱਲ ਰਿਹਾ ਹੈ ਕੰਮ। ਹਵਾ, ਹਾਂ ਜੀ ਹਾਂ, ਹਵਾ ਲੈ ਰਹੇ हैं ਨਾ, ਦੇਖੋ ਧੁੱਪ ਕਿਵੇਂ ਆ।
ਚੜ੍ਹਦੀ ਕਲਾ। ਹਾਂ, ਪ੍ਰਦੂਸ਼ਣ ਤੋਂ ਦੂਰ ਆ।
ਰੋਗਨ ਕਰੇ ਜੀ। ਹਾਂ, ਹਲੇ ਇੱਕ ਬਾਹ ਹੋਈ ਆ, ਹਲੇ ਇੱਕ ਰਹਿ ਰਹੀ ਆ, ਤੋਂ ਦੋ ਬਾਹਾਂ ਹੋਣਗੀਆਂ।
ਮੈਂ ਨਾ ਉਹ ਡੈਡੀ ਮੋਟਰ ਤੇ ਬੈਠੇ ਹੋ ਦੂਰ ਆ ਦੇਖ ਰਹੇ ਨੇ
ਡਹਿ ਕੇ ਬੋਲ ਲੱਗਦਾ ਟਰੈਕਟਰ ਤੇ ਡਹਿ ਕੇ।
ਹੈ। ਹਾਂ, ਉਤਰਨਾ ਫਿਰ।
ਹਾਂ, ਕੋਈ ਨਾ, ਬੈਠ ਜਾ, ਬੈਠ ਜਾ, ਬੈਠ।
ਅੱਛਾ,
ਇਹ ਪਹਿਲੀ ਬਾਹ ਚ ਜ਼ਿਆਦਾ ਲੱਗਦਾ, ਦੂਜੀ ਚ ਘੱਟ ਜਾਂਦੇ ਆ।
ਹਾਂ,
ਪਹਿਲੀ ਬਾਹ ਚ ਹੋਣੇ ਖਾਲੀਆਂ ਹੁੰਦੀਆਂ ਪੱਕੀਆਂ। ਆ ਰਹਿ ਗਈ ਖਾਲ ਬਸ
ਉਤਰੀਏ।
ਨਾ ਉੱਤਰ ਜਾਂਦੇ ਨੇ ਬੰਦੇ ਦਾ
ਦੇ ਦਿਓ ਕਿਹੜਾ ਬੂਟ ਹੋ ਜਾਏਗਾ ਅੱਜ।
ਅੱਛਾ, ਮੈਂ ਕਿਹਾ ਪਤਾ ਨੀ ਤੁਸੀਂ ਬੋਰ ਤਾਂ ਨਹੀਂ ਹੋ ਗਏ।
ਨਾ ਨਾ ਨਾ, ਹੋਰ।
ਹਾਂ, ਫੇਰ ਠੀਕ ਆ।
ਪਾਣੀ ਵੀ ਤੱਤਾ ਹੋਇਆ ਨਹੀਂ ਬੋਤਲ ਜਮੀ।
ਐ ਬਸ ਇਹਦੇ ਚ ਚਾਹ ਪੱਤੀ ਪਾ ਲਓ ਤੇ ਚੀਨੀ ਪਾ ਕੇ ਦੁੱਧ ਪਾ ਲਓ, ਚਾਹ ਬਣ ਗਈ।
ਹਰੀ ਉਹ ਹਰੀ ਹੁੰਦੀ ਨੀ ਲਫਾਫਿਆਂ ਜੀ ਵਾਲੀ, ਉਹਨੂੰ ਧਾਗੇ ਦੇ ਨਾਲ ਬੰਨ ਕੇ ਲਮਕਾਉਂਦੇ ਆ,
ਹਾਂ, ਉਹ ਗ੍ਰੀਨ ਟੀ, ਬਸ ਸਿੱਧਾ ਗ੍ਰੀਨ ਟੀ ਦਾ ਪੈਕਟ ਵਿੱਚ ਡਬੋ ਦੋ।
ਪਤਾ ਨੀ ਕਿਹੜੀ ਹੁੰਦੀ। ਉਹ ਦੋਨੇ ਹੁੰਦੀਆਂ, ਉਹ ਗ੍ਰੀਨ ਵੀ ਹੁੰਦੀ ਆ, ਕਾਲੀ ਵੀ ਮਿਲ ਜਾਂਦੀ ਆ।
ਹੈ। ਹਾਂ
ਇਹ ਮਜਰੀ ਅਗਲੀ ਪੁੱਤ ਅਗਲੀ ਮਜਰੀ
ਹਾਂਜੀ, ਬਸ ਜੀ ਸ਼ੂਟਿੰਗ ਚੱਲ ਰਹੀ ਹੈ ਮੇਰੀ ਤਾਂ ਫਿਲਮ ਦੀ, ਮੈਂ ਤਾਂ ਉੱਥੇ ਹੀ ਹੁੰਦੀ ਆ।
ਸਾਰੇ ਪਾਸੇ ਡਲੇ ਡਲੇ ਪਿਆ ਖੇਤਾਂ 'ਚ, ਗਰਮੀ ਤੱਤੀ ਹਵਾ ਲੋ ਤਾਂ ਹੀ ਆ ਰਹੀ ਆ।
ਹਾਂ,
ਅਰੇ ਮੈਨੂੰ ਲੱਗਦਾ ਇੱਕ ਮਹੀਨਾ ਐਵੇਂ ਚੱਲੇਗੀ ਜਦ ਤੱਕ ਜੀਰੀ ਨਹੀਂ ਲੱਗਦੀ।
ਹੋਰ
ਆਲੇ ਬੁਗਲੇ ਵੀ ਅੱਜ ਤਾਂ ਰੱਜ ਪਏ ਆ, ਜਿਹੜੇ ਕੀੜੇ ਮਕੌੜੇ ਵਿੱਚ ਦੱਬਦੇ ਆ ਨਾ।
ਕਿਤਨੀ ਕਿਹੜੇ ਸ਼ਹਿਰ ਮੈਂ ਗਏ ਥੇ?
ਹਾਂਜੀ,
ਸਿਡਨੀ, ਆਸਟ੍ਰੇਲੀਆ ਕਿਹੜੇ ਸ਼ਹਿਰ ਮੈਂ ਗਏ ਥੇ?
ਆਸਟ੍ਰੇਲੀਆ ਮੈਂ ਗਈ ਸੀਗੀ, ਪਰਥ, ਸਿਡਨੀ ਤੇ ਮੈਲਬਰਨ। ਹਾਂਜੀ ਦੋਸਤੋ, ਆ ਰਿਹਾ ਮਜ਼ਾ ਘੁੰਮ ਕੇ ਫਿਰ ਹੈ?
ਜਾ ਕੇ ਯਾਰ ਡੇਗਣਾ ਨਹੀਂ, ਟੈਗਾ ਐਡਾ ਵੱਡਾ ਲੱਗਦਾ
ਨਾ ਨਾ, ਨਹੀਂ ਗਿਰਦਾ, ਐਕਸਪੀਰੀਅੰਸ ਆ ਰੋਜ਼ ਦਾ।
ਆ। ਤਵੀਆਂ ਨੇ ਛੱਡਣਾ ਨਹੀਂ, ਇਹਨੇ ਦੋ ਫਾਲ ਕਰ ਦੇਣੇ ਆ।
ਆਹਾ ਹਾ ਹਾ, ਖੇਤਾਂ ਦਾ ਨਜ਼ਾਰਾ ਹੀ ਵੱਖਰਾ।
ਮਿੱਟੀ ਦੀ ਖੁਸ਼ਬੂ ਆ ਰਹੀ ਹੈ ਨਾ।
ਹਾਂ, ਮਿੱਟੀ ਦੀ ਖੁਸ਼ਬੂ ਆ ਰਹੀ ਆ, ਪਾਊਡਰ ਵੀ ਨਾਲ ਹੀ ਨਾਲ ਲੱਗੀ ਜਾ ਰਿਹਾ
ਆ ਜਾ ਬੰਦ
ਹੈ।
ਯਾਰ, ਖਾ ਪੱਕੀਆਂ ਜੇ ਖਾ ਲਾ ਤੇ ਚੱਲਦਾ ਟ੍ਰੈਂਡ ਜ਼ਿਆਦਾ ਟਾਈਮ ਲੱਗਦਾ।
ਹਾਂ
ਲਾ ਦੂਰ ਸ਼ੁਰੂ ਹੋ ਗਈ ਹੁਣ ਤਾਂ ਦੂਰ।
ਠੀਕ, ਹੁਣ ਨੀ ਇੰਨੇ ਡੰਗ ਲੱਗਣੇ ਹਨਾ।
ਨਾਲੇ ਇੱਕ ਵਾਰੀ ਬਾਅਦ ਹੋ ਗਿਆ।
ਤੂੰ ਸੁਣਾ ਪੁੱਤ, ਚਲਾਵੇਂਗਾ?
ਮੈਂ ਚਲਾ ਲੈਣੀ ਆ।
ਚਲਾਓ, ਆ ਜਾ।
ਨੇੜੇ ਕਿਹੜਾ ਵਿੱਚ ਪਾ ਮਾੜਾ ਮਾੜਾ
ਠੀਕ ਆ, ਲੈ ਬਈ ਹੁਣ ਮੈਂ ਟਰੈਕਟਰ ਚਲਾਉਣ ਲੱਗੀ ਆ।
ਹੈ ਤੰਗ ਹੋਰ ਹੋਰ
ਦੋ।
ਕਿੱਦਾਂ ਦੇਖ ਸਾਹਮਣੇ
ਲਓ ਜੀ, ਆਪਾਂ ਚਲਾ ਰਹੇ ਹਾਂ ਟਰੈਕਟਰ।
ਜਾਂਦੇ ਜਾਂਦੇ ਚੱਲ ਹਾਂ
ਲਓ ਜੀ, ਆਪਾਂ ਚਲਾ ਰਹੇ ਹਾਂ ਟਰੈਕਟਰ, ਖੇਤ ਲਾ ਰਹੇ ਹਾਂ।
ਸਿੱਧਾ ਕਰਨਾ, ਸਿੱਧਾ ਕਰਨਾ ਹੈ। ਇਹ
ਏ
ਇਹ ਜਿਹੜਾ ਭਾਜੀ ਨਾ ਤੇ ਜਾ ਥੋੜਾ ਜਿਹੜਾ ਉੱਡ ਜਾਏਗਾ।
ਚੱਲ ਪਰ ਚੱਲ
ਚੱਲ ਸਿੱਧਾ ਰੱਖ। ਬਾਹਰ ਤੋਂ ਨਾ ਦੋ ਘੰਟੇ ਮੈਂ ਟ੍ਰੇਨ ਤੇ ਲੱਗ ਜਾਣਾ ਜਹਾਜ਼ ਮਾਰ ਕੇ।
ਬਸ ਠੀਕ ਆ।
ਹਾਂ, ਦੋ ਘੰਟੇ
ਹਾਂ, ਪਹੁੰਚੀਏ। ਅੱਛਾ, ਪਹੁੰਚ ਗਏ ਮਾਮੇ। ਏ ਹਾਂ,
ਚੱਲ ਖੜ ਗਈ। ਆਪਣਾ ਨਾ ਥੋੜੀ ਜਿਹਾ ਆ ਗਿਆ।
ਹੁਣ ਤਾਂ ਮੈਨੂੰ ਪਤਾ ਲੱਗ ਗਿਆ।
ਮੈਂ ਮੁੜ ਕੇ ਸਿੱਧਾ ਕਰਨਾ, ਸਿੱਧਾ ਕਰ ਆ ਤੇ ਤਾਂ ਸਿੱਧਾ ਕਰ ਸਾਰਾ ਸਿੱਧਾ ਕਰ ਸਾਰਾ।
ਟੈਂਡਣਾ। ਲਓ ਜੀ, ਕਿੱਲਾ ਵਾਤਾ ਆਪਾਂ।
ਉਹਨਾਂ ਨੂੰ ਕਰੋ ਯਾਰ ਬਾਕੀ ਯਾਰ ਟਾਇਰ ਟਾਇਰ ਵਾਲੀ ਆ ਉਹ ਦੇਖ।
ਪਤਾ ਨਹੀਂ,
ਸਿੱਧਾ ਹੋ ਗਿਆ ਤੇ ਹੱਥ ਸੀਟੀ ਆ ਤੇ ਉਹਨੂੰ ਪਾ ਲਿਆ।
ਐਦਾਂ ਮੈਂ ਗੱਡੀ ਚਲਾਈ ਆ, ਆਪ ਚਲਾਉਂਦੀ ਆ, ਪਰ
ਸਿੱਧਾ ਰੱਖ, ਸਿੱਧਾ ਰੱਖ। ਨਾ ਕਰ ਕਰਦੇ ਜਾਂਦੇ ਸਿੱਧੇ ਕਰ ਕਰ ਮੋੜ ਕੇ ਥੋੜਾ ਜਿਹਾ ਮੋੜ ਦੇ ਮੋੜ ਦੇ ਕਰਦੇ ਸਿੱਧਾ ਸਿੱਧਾ ਕਰਦੇ ਸਿੱਧਾ।
ਇੱਕ ਤਾਂ ਹੁਣ
ਇਹ ਬਾਤ ਹੈ ਬਾਬਾ ਬਾਬਾ ਮੈਂ ਚੱਲ ਮੋੜ ਇਹ ਕਰਦੇ ਹੈ ਯਾਰ ਸਿੱਧਾ ਕਰ ਥੋੜਾ। ਸ਼ਾਬਾਸ਼।
Babbal Kaur ਨੇ ਬਾਤੀ ਜ਼ਮੀਨ ਹੁਣ।
ਬਸ
ਹਾਂ
ਵੀਰਾ ਕਹਿੰਦਾ Babbal Kaur ਨੇ ਬਾਤੀ ਜ਼ਮੀਨ।
ਹਾਂ,
ਕੀ ਕਹਿੰਦੇ?
ਆ ਦੇਖਦਾ ਮੂਵੀ ਤੇਰੀ
ਅੱਛਾ ਜੀ,
ਬਾਈਕ ਵੀ ਜਮਾ ਇਸ ਲਈ ਮਨ ਲੱਗਦਾ ਇੱਕ ਤਾਂ ਚੱਲਦਾ ਹੀ ਚਲਾਉ ਆ ਦੋ ਚਲੋ ਇਹ ਮੋਟੀ ਇਹ ਜਾਂਦੇ
ਬੜਾ ਕਰ ਬੜਾ
ਮੈਂ ਚਲਾ ਕੇ ਦੇਖਾਂ ਜੀ, ਮੈਂ ਚਲਾਵਾਂ, ਮੈਂ ਚਲਾ ਕੇ ਦੇਖਣਾ।
ਹੁਣ ਚਲਾਊਗਾ ਸੱਤਾ ਟਰੈਕਟਰ। ਟੈਂਟਣਾ। ਲੈ ਵੀ ਅੱਜ ਆਪਾਂ ਕਿੱਲਾ ਵਾਤਾ ਹਲੇ ਤੱਕ। ਉਹ ਆ ਰਿਹਾ ਸੱਤਾ ਟਰੈਕਟਰ ਲੈ ਕੇ। ਮੈਂ ਵੀ ਆਪਣੀ ਵਾਰੀ ਕਰ ਚੁੱਕੀ ਪੂਰੀ ਤੇ ਹੁਣ ਇਹਦੀ ਵਾਰੀ ਆ। ਇਹ ਆ ਗਏ ਆ ਗਏ ਆ ਗਏ ਆ ਗਏ। ਆ ਆਂਦਾ ਬਾਈ ਜੱਟ ਦਾ ਟਰੈਕਟਰ। ਆ ਨਾਲ ਵੀਰ ਜੀ ਬੈਠੇ ਨੇ ਉੱਤੇ। ਹੈਂ ਚੱਲਦਾ ਬਾਈ ਜੱਟ ਦਾ ਟਰੈਕਟਰ। ਉਹ ਜਾਂਦਾ ਸੱਤੇ ਦਾ। ਆ ਚੱਲਿਆ ਸੱਤਾ ਸਨੌਰੀਆ। ਮੈਂ ਤਾਂ ਮਰ ਗਈ ਧੂੜ ਚ ਵੀਡੀਓ ਬਣਾਉਂਦੀ। ਲੱਗ ਗਿਆ ਪਾਊਡਰ। ਉਹ ਗੱਡੀ ਜਾਂਦੀ ਏ ਛਲਾਂਗਾ ਮਾਰਦੀ, ਮੈਨੂੰ ਯਾਦ ਆਵੇ ਮੇਰੇ ਯਾਰ ਦੀ। ਓ ਚੱਲੀਏ ਸੱਤੇ, ਚੱਲੀਏ। ਬਾਏ। ਓਕੇ ਵੀਰੇ,
ਬਾਏ ਓਕੇ ਬਾਏ।
ਬਾਏ ਬਾਏ। ਹੁਣ ਅਸੀਂ ਘਰ ਚੱਲੇ। ਚੱਲ ਸੱਤੇ ਚੱਲੀਏ।
ਚਲੋ
ਹੂੰ ਲੈ ਵੀ ਹੁਣ ਅਸੀਂ ਚੱਲੇ ਆ। ਖੇਤ ਵਾਹ ਲਿਆ, ਮਿੱਟੀ ਮੁੱਟੀ ਪੈ ਗਈ ਐਨ ਚੰਗੀ ਤਰ੍ਹਾਂ, ਹੈਨਾ?
ਹਾਂ,
ਪਾਊਡਰ ਪੂਡਰ ਆਪਣੇ ਲੱਗ ਗਿਆ ਤੇ ਹੁਣ ਆਪਾਂ ਚੱਲਦੇ ਆ। ਜਿਸ ਦਿਨ ਅਸੀਂ ਵਿਹਲੇ ਹੁੰਨੇ ਆ, ਅਸੀਂ ਇੰਜੋਏ ਕਰਨ ਲਈ ਖੇਤ 'ਚ ਕੰਮ ਕੁਮ ਕਰਾਉਣ ਆ ਜਾਂਦੇ ਆ। ਤੇ ਆਪਾਂ ਸਵੇਰ ਦੇ ਆਏ ਹੋਏ ਆ। ਆ ਦੇਖੋ, ਪਸੀਨਾ ਵੀ ਆਇਆ ਹੋਇਆ ਹੈ। ਮੰਮੀ ਨਾ, ਸਾਡੇ ਕੋਲ ਤਾਂ ਆਪਣਾ ਫੋਨ ਹੈ। ਉਹ ਨਾ, ਮੈਂ ਤਾਂ ਨਹੀਂ ਲਿੱਤਾ। ਕਿੱਥੇ ਆ?
ਕਿਹੜਾ ਗਾਣਾ ਹੋਵੇਗਾ? ਟਰੈਕਟਰ ਜੱਟ ਦਾ ਧੂੜਾਂ ਪੱਟਦਾ, ਪਿੱਛੇ ਬਗਲੇ ਕੰਡੋਲ ਖਾਂਦੇ।
ਕਰਤਾ ਨਾਚ ਗਾਣੇ ਦਾ। ਆ ਉਧਰ ਚੱਲ।
ਟਰੈਕਟਰ ਜੱਟ ਦਾ ਧੂੜਾ ਪੱਟਦਾ, ਟਰੈਕਟਰ ਜੱਟ ਦਾ ਧੂੜਾ ਪੱਟਦਾ, ਤੇ ਟੇਪ ਮਿੱਠਾ ਦੀ, ਟਰੈਕਟਰ ਜੱਟ ਦਾ।
ਕਿਹਦੇ ਗੀਤ ਚੱਲਦੇ ਨੇ?
ਇਹ ਤਾਂ ਮੈਂ ਹੀ ਜੋੜਿਆ, ਕਿਸੇ ਦਾ ਨਹੀਂ ਹੈਗਾ। ਇੱਕ ਤੂੰ ਰਹਿ ਗਈ ਬਸ ਆਖਰੀ, ਉਹ ਮੈਂ ਹਲੇ ਸੋਚ ਰਿਹਾ।
ਹਮ, ਚੱਲ ਵਧੀਆ, ਗਾਣਾ ਤਾਂ ਹਿੱਟ ਹੋ ਜਾਊਗਾ।
ਬਸ ਦਿਮਾਗ ਚ ਆਈ ਨਾਲ ਦੀ ਨਾਲ, ਨਾਲ ਦੀ ਨਾਲ ਗਾ ਦੇਣੀ ਆ ਜਦ ਦਿਮਾਗ ਚ ਆਈ। ਬਸ ਤਿੰਨ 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 ਲਾਈਨਾਂ ਤਾਂ ਜੋੜਨੀ ਆ ਗਈਆਂ।
ਅੱਛਾ, ਹੂੰ,
ਫਿਰ ਫਿਰ ਗਾ ਕੇ ਸੁਣਾਵਾਂ।
ਆ ਜਾ ਇੱਧਰ ਨੂੰ ਆ ਜਾ ਫਿਰ ਛਾਂ ਚ। ਮੈਨੂੰ ਕਾਹਨੂੰ ਧੁੱਪ ਤੇ ਸੜਦਾ ਹੁਣ।
ਦੇਖ, ਉਹ ਟਰੈਕਟਰ ਜੱਟ ਦਾ ਧੂੜਾਂ ਪੱਟਦਾ, ਟਰੈਕਟਰ ਜੱਟ ਦਾ ਧੂੜਾਂ ਪੱਟਦਾ, ਉੱਤੇ ਚੱਲਦੀ ਆ ਗੀਤ।
ਉੱਤੇ ਚੱਲਦੀ ਟੇਪ ਚਮਕੀਲੇ ਦੀ।
ਹੁਣ ਤਾਂ ਰਿਹਾ ਗੀਤ ਜੇ ਵਧੀਆ ਬਣ ਗਿਆ, ਇਹਨੂੰ ਰਿਕਾਰਡ ਕਰਾ ਦੇਂਗੇ।
ਹੂੰ,
ਟਰੈਕਟਰ ਜੱਟ ਦਾ ਧੂੜਾਂ ਪੱਟਦਾ, ਉੱਤੇ ਚੱਲਦੀ ਐ ਟੇਪ, ਟੇਪ ਗੀਤਾਂ ਦੀ, ਗੀਤਾਂ ਦੀ ਬਈ, ਗੀਤਾਂ ਦੀ ਬਈ, ਗੀਤਾਂ ਦੀ ਬਈ, ਗੀਤਾਂ ਦੀ, ਗੀਤਾਂ ਦੀ।
ਫਿਟੇ ਮੂੰਹ ਤੇਰਾ, ਇੱਥੇ ਹੀ ਸੂਈ ਅੜ ਗਈ ਤੇਰੀ।
ਉਹ ਅਗਲੀ ਮੇਰੇ ਦਿਮਾਗ 'ਚ ਘੁੰਮ ਰਹੀ ਆ ਲਾਈਨ, ਹਲੇ ਬਾਹਰ ਨਹੀਂ ਆ ਰਹੀ।
ਸਿੰਗਰ ਦਾ ਨਾਮ ਨਹੀਂ ਆ ਰਿਹਾ ਦਿਮਾਗ 'ਚ।
ਸਿੰਗਰ ਤਾਂ ਮੈਂ ਹੀ ਆ, ਮੈਂ ਹੀ ਲਿਖਿਆ।
ਸੱਤਾ ਸਨੋਰੀਆ।
ਹਾਂ, ਬਸ ਜਦ ਵੀ ਮੇਰੇ ਦਿਮਾਗ 'ਚ ਆ ਗਈ, ਨਾਲ ਦੀ ਨਾਲ ਮੈਂ ਦੱਸ ਦੇਣੀ ਆ।
ਹੂੰ,
ਚੱਲ ਕੋਈ ਗੱਲ ਨਹੀਂ, ਹਲੇ ਤੂੰ ਉਹ ਟਰੈਕਟਰ ਦੀ ਵੀਡੀਓ ਬਣਾ ਲੈ ਇੰਨੇ।
ਠੀਕ ਹੈ। ਲੈ ਵੀ ਖੇਤ ਵਾਇਆ ਗਿਆ ਆਪਣਾ।
ਇਹ ਕਿੱਥੋਂ ਕੋਣਾ ਉਲਾ ਪਹਿਲੇ ਪਹਿਲੇ ਉਲਾ
ਆਹ ਕੱਢਦੀ ਕਿੱਲੀ।
ਚੱਕ ਲੋ ਪਹਿਲੇ ਹੋਈ ਜਾਈ। ਐ ਨਾ ਚੱਕੋ, ਉਹ ਕਿੱਲੀ ਚੱਕੋ, ਕਿੱਲੀ ਕਿਹੜੇ ਵਾਲੀ? ਉਹ ਟਾਇਰ ਵਾਲੇ ਉਹ ਨਾ ਨਾ ਵਾਲੇ ਪਿੱਛੇ ਹੋ ਜਾਓ।
ਸਵਰਾਜ ਅੱਠ ਪਚਵੰਜਾ।
ਲੈ ਬਈ, ਆਹ ਖੇਤ ਦਾ ਵਾਹਿਆ ਗਿਆ, ਹੁਣ ਬਾਵਾਂਗੇ ਦੂਜਾ ਖੇਤ ਹੈ।
ਕਿੰਨੀ ਪਾਈ ਪੈ ਨਹੀਂ ਰਿਹਾ ਹਲੇ, ਲਿਫਟ ਨਹੀਂ ਨਹੀਂ ਲਗਾ।
ਹੁਣ ਆਹ ਖੇਤ ਤਿਆਰ ਕਰਨਾ ਜਿਹੜਾ ਸਾਹਮਣੇ ਰਹਿ ਗਿਆ, ਇੱਕ ਤਾਂ ਹੋ ਗਿਆ ਬਈ। ਲੈ ਵੀ ਇੱਧਰ ਵਾਲੇ ਖੇਤ ਤਾਂ ਹੋ ਗਏ ਤਿਆਰ, ਆ ਰਹਿ ਗਿਆ, ਹੁਣ ਇਹਨੂੰ ਆਪਾਂ ਦੇਖਾਂਗੇ ਬਾਅਦ ਚ। ਇਹ ਘੰਟਾ ਦੋ ਘੰਟਾ ਆਰਾਮ ਲੈ ਕੇ ਬਾਅਦ ਚ ਬਾਵਾਂਗੇ।